ਮੇਰਾ ਨਾਮ ਪ੍ਰੋਫੇਟ ਰੋਹਿਤ ਪੌਲ ਸੰਧੂ ਹੈ। ਇਹਦਾ ਮਕਸਦ ਹੈ ਮਨਾਉਣ ਦਾ ਕਿ ਪ੍ਰਭੂ ਯਿਸ਼ੂ ਮਸੀਹ ਇਸ ਸੰਸਾਰ ਦੇ ਵਿੱਚ ਪਾਪੀਆਂ ਦੇ ਉଦ୍ਧਾਰ ਦੇ ਲਈ ਪੈਦਾ ਹੋਏ ਔਰ ਜਿੰਨੇ ਵੀ ਲੋਕ ਪਾਪ ਦੇ ਵਿੱਚ, ਗੁਲਾਮੀ ਦੇ ਵਿੱਚ ਜਕੜੇ ਨੇ, ਉਹਨਾਂ ਨੂੰ ਛੁਡਾਉਣ ਦੇ ਲਈ ਪੈਦਾ ਹੋਏ।
ਸਰ, ਮੈਂ ਇਹ ਕਹਿਣਾ ਚਾਹ ਰਿਹਾ ਹੂੰ ਕਿ ਸ਼ੋਭਾ ਯਾਤਰਾ ਪਿਆਰ ਦਾ ਸੰਦੇਸ਼ ਦੇਣ ਦੇ ਲਈ ਕੱਢ ਰਹੇ ਹਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਮਸੀਹ ਯੀਸ਼ੂ ਮਸੀਹ ਇਸੇ ਲਈ ਆਏ ਕਿ ਅਸੀਂ ਜੀਵਨ ਪਾਈਏ।
ਮੇਰਾ ਨਾਮ ਪ੍ਰੋਫੇਟ ਰੋਹਿਤ ਪੌਲ ਸੰਧੂ ਹੈ। ਇਹਦਾ ਮਕਸਦ ਹੈ ਮਨਾਉਣ ਦਾ ਕਿ ਪ੍ਰਭੂ ਯਿਸ਼ੂ ਮਸੀਹ ਇਸ ਸੰਸਾਰ ਦੇ ਵਿੱਚ ਪਾਪੀਆਂ ਦੇ ਉଦ୍ਧਾਰ ਦੇ ਲਈ ਪੈਦਾ ਹੋਏ ਔਰ ਜਿੰਨੇ ਵੀ ਲੋਕ ਪਾਪ ਦੇ ਵਿੱਚ, ਗੁਲਾਮੀ ਦੇ ਵਿੱਚ ਜਕੜੇ ਨੇ, ਉਹਨਾਂ ਨੂੰ ਛੁਡਾਉਣ ਦੇ ਲਈ ਪੈਦਾ ਹੋਏ। ਔਰ ਬਾਈਬਲ 'ਚ ਲਿਖਿਆ ਹੈ ਕਿ ਪ੍ਰਭੂ ਯਿਸ਼ੂ ਮਸੀਹ ਹੀ ਮੁਕਤੀ ਦਾਤਾ ਹੈ ਔਰ ਉਸ ਤੋਂ ਬਿਨਾਂ ਕਿਸੇ ਤੋਂ ਵੀ ਮੁਕਤੀ ਨਹੀਂ ਹੈ। ਔਰ ਆਪਾਂ ਇਹੀ ਸੰਦੇਸ਼ ਲੈ ਕੇ, ਸ਼ਾਂਤੀ ਦਾ ਔਰ ਪਿਆਰ ਦਾ ਸੰਦੇਸ਼ ਲੈ ਕੇ ਅੱਜ ਬਟਾਲਾ ਸਿਟੀ ਦੇ ਵਿੱਚ ਨਿਕਲ ਰਹੇ ਹਾਂ ਪਿੰਡ ਸੈਦਮੁਬਾਰਕ ਤੋਂ।
ਸਰ, ਕਿਹੜੀ ਕਿਹੜੀ ਜਗ੍ਹਾ ਤੇ ਹੈ ਜੀ?
ਇਹ ਸਾਡੀ ਸ਼ੋਭਾ ਯਾਤਰਾ ਪਿੰਡ ਸੈਦਮੁਬਾਰਕ ਤੋਂ ਨਿਕਲ ਰਹੀ ਹੈ ਔਰ ਬਟਾਲਾ ਸਿਟੀ ਦੇ ਵਿੱਚ ਜਾਏਗੀ ਔਰ ਅਲੱਗ-ਅਲੱਗ ਚੌਂਕਾਂ ਦੇ ਵਿੱਚ ਬਟਾਲਾ ਦੇ ਵਿੱਚ ਪ੍ਰਚਾਰ ਕਰਦੇ ਹੋਏ ਖੁਸ਼ਖਬਰੀ ਦਾ, ਉਸ ਤੋਂ ਬਾਅਦ ਫੇਰ ਵਾਪਸ ਸੈਦਮੁਬਾਰਕ ਵਿੱਚ ਆਏਗੀ।
ਕੀ ਕੀ ਸੰਦੇਸ਼ ਦੇਣਾ ਚਾਹੁੰਦੇ?
ਸੰਦੇਸ਼ ਇਹੀ ਹੈ ਕਿ ਪ੍ਰਭੂ ਯਿਸ਼ੂ ਮਸੀਹ ਨੇ ਕਿਹਾ ਕਿ ਮੈਂ ਹਰ ਇੱਕ ਦੇ ਲਈ ਆਪਣਾ ਪ੍ਰਾਣ ਦਿੱਤਾ ਔਰ ਇੱਕ ਦੂਸਰੇ ਦੇ ਨਾਲ ਪ੍ਰੇਮ ਕਰੋ। ਤਾਂ ਆਪਾਂ ਸ਼ਹਿਰ ਦੇ ਵਿੱਚ ਬਟਾਲਾ ਨਿਵਾਸੀਆਂ ਨੂੰ ਇਹੀ ਸੰਦੇਸ਼ ਦਿੰਦੇ ਹਾਂ ਕਿ ਇੱਕ ਦੂਸਰੇ ਦੇ ਨਾਲ ਪ੍ਰੇਮ ਕਰੋ ਔਰ ਪਰਮੇਸ਼ਵਰ ਪ੍ਰੇਮ ਆ ਔਰ ਪਰਮੇਸ਼ਵਰ ਨੇ ਪਾਪੀਆਂ ਨੂੰ ਬਚਾਉਣ ਦੇ ਲਈ ਆਪਣਾ ਪ੍ਰਾਣ ਦਿੱਤਾ। ਉਹ ਈਸਾਈ ਬਣਾਉਣ ਦੇ ਲਈ ਨਹੀਂ ਆਇਆ, ਉਹ ਲੋਕਾਂ ਨੂੰ ਸਹੀ ਬਣਾਉਣ ਦੇ ਲਈ ਆਇਆ ਕਿ ਉਹ ਆਪਣੇ ਗੁਨਾਹਾਂ ਤੋਂ ਪਛਤਾਪ ਕਰਕੇ ਇੱਕ ਸਹੀ ਔਰ ਸੱਚਾ ਜੀਵਨ ਬਤੀਤ ਕਰਨ।
ਕਿੰਨੇ ਕੁ ਕਮਿਊਨਿਟੀ ਦੇ ਲੋਕ, ਕਿੰਨੀਆਂ ਚਰਚ ਦੇ ਲੋਕ ਜਿਹੜੇ ਤੁਹਾਡੇ ਨਾਲ ਇਸ ਟਾਈਮ ਸਾਥ ਦੇ ਰਹੇ ਨੇ?
ਇਸ ਟਾਈਮ ਮੇਰੇ ਨਾਲ ਡੇਰਾ ਬਾਬਾ ਨਾਨਕ ਤੋਂ ਹੈ ਪਾਸਟਰ ਲਵਪ੍ਰੀਤ ਜੀ ਔਰ ਪਾਸਟਰ ਨਵ ਜੀ ਔਰ ਪਾਸਟਰ ਹੀਰਾ ਮਸੀਹ ਜੀ ਬਟਾਲਾ ਤੋਂ, ਪਾਸਟਰ ਯਕੂਬ, ਪਾਸਟਰ ਡੇਵਿਡ, ਕਾਫੀ ਐਸੋਸੀਏਸ਼ਨਸ ਔਰ ਕਾਫੀ ਪਾਸਟਰ ਸਾਡੇ ਨਾਲ ਨੇ ਇਸ ਟਾਈਮ। ਔਰ ਆਪਾਂ ਇਹੀ ਸ਼ਾਨ ਤੋਂ ਜੀ, ਜ਼ਿਲ੍ਹਾ GURDASPUR.
ਸੋ ਸਾਰਿਆਂ ਦੇ ਸਹਿਯੋਗ ਨਾਲ ਜਿਹੜੀ ਹੈ
ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਇਹ ਕੰਮ ਕਰ ਰਹੇ ਹਾਂ ਔਰ ਪਰਮੇਸ਼ਵਰ ਇੱਕ ਸੱਚਾ ਔਰ ਸਾਫ਼ ਔਰ ਪਵਿੱਤਰ ਸੰਦੇਸ਼ ਆਪਾਂ ਦੇ ਰਹੇ ਹਾਂ ਕਿ ਸਭ ਸ਼ਾਂਤੀ ਦੇ ਨਾਲ ਔਰ ਪ੍ਰੇਮ ਦੇ ਨਾਲ ਇੱਕ ਦੂਸਰੇ ਦੇ ਨਾਲ ਰਹਿਣ ਔਰ ਪਰਮੇਸ਼ਵਰ ਜਿਹੜਾ ਹੈ ਇਹੀ ਚਾਹੁੰਦਾ ਹੈ।
ਸਰ, ਮੇਰਾ ਨਾਮ ਪ੍ਰੋਫਿਟ ਲਵ ਪੌਲ ਹੈ। ਮੈਂ ਡੇਰਾ ਬਾਬਾ ਨਾਨਕ ਤੋਂ ਹਾਂ, ਹਰੂਵਾਲ ਤੋਂ।
ਸਰ, ਅੱਜ ਜੀ
ਸਰ, ਮੈਂ ਇਹ ਕਹਿਣਾ ਚਾਹ ਰਿਹਾ ਹਾਂ ਕਿ ਸ਼ੋਭਾ ਯਾਤਰਾ ਪਿਆਰ ਦਾ ਸੰਦੇਸ਼ ਦੇਣ ਦੇ ਲਈ ਕੱਢ ਰਹੇ ਹਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਮਸੀਹ ਯਿਸ਼ੂ ਮਸੀਹ ਇਸੇ ਲਈ ਆਏ ਕਿ ਅਸੀਂ ਜੀਵਨ ਪਾਈਏ। ਤੁਸੀਂ ਸੁਣਿਆ ਵੀ ਹੋਏਗਾ ਕਿ ਜਿੱਦਾਂ ਨੇ ਯਿਸ਼ੂ ਮਸੀਹ ਨੂੰ ਕ- ਕਬੂਲ ਕੀਤਾ, ਜਦੋਂ ਯਿਸ਼ੂ ਮਸੀਹ ਕੋਲ ਆਏ, ਉਹਨਾਂ ਨੇ ਆਪਣੀ ਗਵਾਹੀ ਦੇ ਵਿੱਚ ਇਹੀ ਗੱਲ ਦੱਸੀ ਹੈ ਕਿ ਸਾਨੂੰ ਸ਼ਾਂਤੀ ਮਿਲੀ, ਸਾਨੂੰ ਚੰਗਿਆਈ ਮਿਲੀ, ਸਾਨੂੰ ਛੁਟਕਾਰਾ ਮਿਲਿਆ ਤੇ ਸਵਰਗ ਰਾਜ ਦਾ ਅਧਿਕਾਰੀ ਹੋਏ ਹੋ।
ਮੇਰਾ ਨਾਮ ਪ੍ਰੋਫੇਟ ਰੋਹਿਤ ਪੌਲ ਸੰਧੂ ਹੈ। ਇਹਦਾ ਮਕਸਦ ਹੈ ਮਨਾਉਣ ਦਾ ਕਿ ਪ੍ਰਭੂ ਯਿਸ਼ੂ ਮਸੀਹ ਇਸ ਸੰਸਾਰ ਦੇ ਵਿੱਚ ਪਾਪੀਆਂ ਦੇ ਉଦ୍ਧਾਰ ਦੇ ਲਈ ਪੈਦਾ ਹੋਏ ਔਰ ਜਿੰਨੇ ਵੀ ਲੋਕ ਪਾਪ ਦੇ ਵਿੱਚ, ਗੁਲਾਮੀ ਦੇ ਵਿੱਚ ਜਕੜੇ ਨੇ, ਉਹਨਾਂ ਨੂੰ ਛੁਡਾਉਣ ਦੇ ਲਈ ਪੈਦਾ ਹੋਏ।
ਸਰ, ਮੈਂ ਇਹ ਕਹਿਣਾ ਚਾਹ ਰਿਹਾ ਹਾਂ ਕਿ ਸ਼ੋਭਾ ਯਾਤਰਾ ਪਿਆਰ ਦਾ ਸੰਦੇਸ਼ ਦੇਣ ਦੇ ਲਈ ਕੱਢ ਰਹੇ ਹਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਮਸੀਹ ਯਿਸ਼ੂ ਮਸੀਹ ਇਸੇ ਲਈ ਆਏ ਕਿ ਅਸੀਂ ਜੀਵਨ ਪਾਈਏ।
ਮੇਰਾ ਨਾਮ ਪ੍ਰੋਫੇਟ ਰੋਹਿਤ ਪੌਲ ਸੰਧੂ ਹੈ। ਇਹਦਾ ਮਕਸਦ ਹੈ ਮਨਾਉਣ ਦਾ ਕਿ ਪ੍ਰਭੂ ਯਿਸ਼ੂ ਮਸੀਹ ਇਸ ਸੰਸਾਰ ਦੇ ਵਿੱਚ ਪਾਪੀਆਂ ਦੇ ਉଦ୍ਧਾਰ ਦੇ ਲਈ ਪੈਦਾ ਹੋਏ ਔਰ ਜਿੰਨੇ ਵੀ ਲੋਕ ਪਾਪ ਦੇ ਵਿੱਚ, ਗੁਲਾਮੀ ਦੇ ਵਿੱਚ ਜਕੜੇ ਨੇ, ਉਹਨਾਂ ਨੂੰ ਛੁਡਾਉਣ ਦੇ ਲਈ ਪੈਦਾ ਹੋਏ। ਔਰ ਬਾਈਬਲ 'ਚ ਲਿਖਿਆ ਹੈ ਕਿ ਪ੍ਰਭੂ ਯਿਸ਼ੂ ਮਸੀਹ ਹੀ ਮੁਕਤੀਦਾਤਾ ਹੈ ਔਰ ਉਸ ਤੋਂ ਬਿਨਾਂ ਕਿਸੇ ਤੋਂ ਵੀ ਮੁਕਤੀ ਨਹੀਂ ਹੈ। ਔਰ ਆਪਾਂ ਇਹੀ ਸੰਦੇਸ਼ ਲੈ ਕੇ, ਸ਼ਾਂਤੀ ਦਾ ਔਰ ਪਿਆਰ ਦਾ ਸੰਦੇਸ਼ ਲੈ ਕੇ ਅੱਜ ਬਟਾਲਾ ਸਿਟੀ ਦੇ ਵਿੱਚ ਨਿਕਲ ਰਹੇ ਹਾਂ ਪਿੰਡ ਸੈਦਮੁਬਾਰਕ ਤੋਂ।
ਸਰ, ਕਿਹੜੀ ਕਿਹੜੀ ਜਗ੍ਹਾ ਤੇ ਹੈ ਜੀ ਸ਼ੋਭਾ ਯਾਤਰਾ?
ਇਹ ਸਾਡੀ ਸ਼ੋਭਾ ਯਾਤਰਾ ਪਿੰਡ ਸੈਦਮੁਬਾਰਕ ਤੋਂ ਨਿਕਲ ਰਹੀ ਹੈ ਔਰ ਬਟਾਲਾ ਸਿਟੀ ਦੇ ਵਿੱਚ ਜਾਏਗੀ ਔਰ ਅਲੱਗ-ਅਲੱਗ ਚੌਂਕਾਂ ਦੇ ਵਿੱਚ ਬਟਾਲਾ ਦੇ ਵਿੱਚ ਪ੍ਰਚਾਰ ਕਰਦੇ ਹੋਏ ਖੁਸ਼ਖਬਰੀ ਦਾ, ਉਸ ਤੋਂ ਬਾਅਦ ਫੇਰ ਵਾਪਸ ਸੈਦਮੁਬਾਰਕ ਵਿੱਚ ਆਏਗੀ।
ਕੀ ਸ- ਕੀ ਸੰਦੇਸ਼ ਦੇਣਾ ਚਾਹੁੰਦੇ?
ਸੰਦੇਸ਼ ਇਹੀ ਹੈ ਕਿ ਪ੍ਰਭੂ ਯਿਸ਼ੂ ਮਸੀਹ ਨੇ ਕਿਹਾ ਕਿ ਮੈਂ ਹਰ ਇੱਕ ਦੇ ਲਈ ਆਪਣਾ ਪ੍ਰਾਣ ਦਿੱਤਾ ਔਰ ਇੱਕ ਦੂਸਰੇ ਦੇ ਨਾਲ ਪ੍ਰੇਮ ਕਰੋ। ਤਾਂ ਆਪਾਂ ਸ਼ਹਿਰ ਦੇ ਵਿੱਚ ਬਟਾਲਾ ਨਿਵਾਸੀਆਂ ਨੂੰ ਇਹੀ ਸੰਦੇਸ਼ ਦਿੰਦੇ ਹਾਂ ਕਿ ਇੱਕ ਦੂਸਰੇ ਦੇ ਨਾਲ ਪ੍ਰੇਮ ਕਰੋ ਔਰ ਪਰਮੇਸ਼ਵਰ ਪ੍ਰੇਮ ਆ ਔਰ ਪਰਮੇਸ਼ਵਰ ਨੇ ਪਾਪੀਆਂ ਨੂੰ ਬਚਾਉਣ ਦੇ ਲਈ ਆਪਣਾ ਪ੍ਰਾਣ ਦਿੱਤਾ। ਉਹ ਈਸਾਈ ਬਣਾਉਣ ਦੇ ਲਈ ਨਹੀਂ ਆਇਆ, ਉਹ ਲੋਕਾਂ ਨੂੰ ਸਹੀ ਬਣਾਉਣ ਦੇ ਲਈ ਆਇਆ ਕਿ ਉਹ ਆਪਣੇ ਗੁਨਾਹਾਂ ਤੋਂ ਪਛਤਾਪ ਕਰਕੇ ਇੱਕ ਸਹੀ ਔਰ ਸੱਚਾ ਜੀਵਨ ਬਤੀਤ ਕਰਨ।
ਕਿੰਨੇ ਕੁ ਕਮਿਊਨਿਟੀ ਦੇ ਲੋਕ, ਕਿੰਨੀਆਂ ਚਰਚ ਦੇ ਲੋਕ ਜਿਹੜੇ ਤੁਹਾਡੇ ਨਾਲ ਇਸ ਇਸ ਟਾਈਮ ਸਾਥ ਦੇ ਰਹੇ ਨੇ?
ਇਸ ਟਾਈਮ ਮੇਰੇ ਨਾਲ ਡੇਰਾ ਬਾਬਾ ਨਾਨਕ ਤੋਂ ਹੈ ਪਾਸਟਰ ਲਵਪ੍ਰੀਤ ਜੀ ਔਰ ਪਾਸਟਰ ਨਵ ਜੀ ਔਰ ਪਾਸਟਰ ਹੀਰਾ ਮਸੀਹ ਜੀ ਬਟਾਲਾ ਤੋਂ, ਪਾਸਟਰ ਯਕੂਬ, ਪਾਸਟਰ ਡੇਵਿਡ, ਕਾਫੀ ਐਸੋਸੀਏਸ਼ਨਸ ਔਰ ਕਾਫੀ ਪਾਸਟਰ ਸਾਡੇ ਨਾਲ ਨੇ ਇਸ ਟਾਈਮ। ਔਰ ਆਪਾਂ ਇਹੀ ਸ਼ਾਨ ਤੋਂ ਜੀ, ਜ਼ਿਲ੍ਹਾ GURDASPUR,
ਜ਼ਿਲ੍ਹਾ GURDASPUR ਦੇ ਸਾਰੇ
ਸੋ ਸਾਰਿਆਂ ਦੇ ਸਹਿਯੋਗ ਨਾਲ ਜਿਹੜੀ ਇਹ ਸ਼ੋਭਾ ਯਾਤਰਾ।
ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਇਹ ਕੰਮ ਕਰ ਰਹੇ ਹਾਂ ਔਰ ਪਰਮੇਸ਼ਵਰ ਇੱਕ ਸੱਚਾ ਔਰ ਸਾਫ਼ ਔਰ ਪਵਿੱਤਰ ਸੰਦੇਸ਼ ਆਪਾਂ ਦੇ ਰਹੇ ਹਾਂ ਕਿ ਸਭ ਸ਼ਾਂਤੀ ਦੇ ਨਾਲ ਔਰ ਪ੍ਰੇਮ ਦੇ ਨਾਲ ਇੱਕ ਦੂਸਰੇ ਦੇ ਨਾਲ ਰਹਿਣ ਔਰ ਪਰਮੇਸ਼ਵਰ ਜਿਹੜਾ ਹੈ ਇਹੀ ਚਾਹੁੰਦਾ ਹੈ।
ਇੱਕ ਭਾਈਚਾਰੇ ਦਾ ਸੰਦੇਸ਼ ਦੇ।
ਸਰ, ਮੇਰਾ ਨਾਮ ਪ੍ਰੋਫਿਟ ਲਵ ਪੌਲ ਹੈ, ਮੈਂ ਡੇਰਾ ਬਾਬਾ ਨਾਨਕ ਤੋਂ ਹਾਂ, ਹਰੂਵਾਲ ਤੋਂ।
ਸਰ, ਅੱਜ ਜਿਹੜੀ ਇਹ ਸ਼ੋਭਾ ਯਾਤਰਾ ਕੀ ਕਹਿਣਾ ਚਾਹੁੰਦੇ?
ਸਰ, ਮੈਂ ਇਹ ਕਹਿਣਾ ਚਾਹ ਰਿਹਾ ਹੂੰ ਕਿ ਸ਼ੋਭਾ ਯਾਤਰਾ ਪਿਆਰ ਦਾ ਸੰਦੇਸ਼ ਦੇਣ ਦੇ ਲਈ ਕੱਢ ਰਹੇ ਹਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਮਸੀਹ ਯਿਸੂ ਮਸੀਹ ਇਸੇ ਲਈ ਆਏ ਕਿ ਅਸੀਂ ਜੀਵਨ ਪਾਈਏ। ਤੁਸੀਂ ਸੁਣਿਆ ਵੀ ਹੋਏਗਾ ਕਿ ਜਿੱਦਾਂ ਨੇ ਯਿਸੂ ਮਸੀਹ ਨੂੰ ਕ- ਕਬੂਲ ਕੀਤਾ, ਜਦੋਂ ਯਿਸੂ ਮਸੀਹ ਕੋਲ ਆਏ, ਉਹਨਾਂ ਨੇ ਆਪਣੀ ਗਵਾਹੀ ਦੇ ਵਿੱਚ ਇਹੀ ਗੱਲ ਦੱਸੀ ਹੈ ਕਿ ਸਾਨੂੰ ਸ਼ਾਂਤੀ ਮਿਲੀ, ਸਾਨੂੰ ਚੰਗਿਆਈ ਮਿਲੀ, ਸਾਨੂੰ ਛੁਟਕਾਰਾ ਮਿਲਿਆ ਤੇ ਸਵਰਗ ਰਾਜ ਦਾ ਅਧਿਕਾਰੀ ਹੋਏ ਹੋ।